ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਟੀਵੀ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਭਾਈ ਮਨੀ ਸਿੰਘ ਦੀ ਸ਼ਹਾਦਤ ਨੂੰ ਅੱਜ ਦੇ ਸਮੇਂ ਦੇ ਸੰਦਰਭ 'ਚ ਯਾਦ ਕਰਨਾ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਉਹਨਾਂ ਦੇ ਜੀਵਨ ਦੇ ਬਾਰੇ ਜਾਣਕਾਰੀ ਦਿਓ।
ਵੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਸ਼ਹੀਦ ਭਾਈ ਮਨੀ ਸਿੰਘ, ਜਿਨ੍ਹਾਂ ਨੇ ਇੱਕ ਬੜੀ ਕੌਮ ਦੇ ਲਈ ਮਹਾਨ ਸ਼ਹਾਦਤ ਦਿੱਤੀ, ਜਿੱਥੋਂ ਤੱਕ ਉਹਨਾਂ ਦੇ ਜੀਵਨ ਦੀ ਗੱਲ ਹੈ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਪਨ ਦੇ ਸਾਥੀ ਰਹੇ ਆ, ਬਹੁਤ ਵੱਡੇ ਵਿਦਵਾਨ ਹੋਏ ਨੇ ਅਤੇ ਸ਼੍ਰੀ ਦਰਬਾਰ ਸਾਹਿਬ ਦੇ ਤੀਜੇ, ਜੇ ਅਸੀਂ ਕਹਿ ਦਈਏ ਕਿ ਤੀਜੇ ਗ੍ਰੰਥੀ ਉਹਨਾਂ ਨੂੰ ਗੁਰੂ ਸਾਹਿਬ ਨੇ ਥਾਪਿਆ। ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸਾ ਨਦੀ 'ਤੇ ਵਿਛੋੜਾ ਪੈ ਗਿਆ ਪਰਿਵਾਰ ਦਾ, ਅਤੇ ਉਦੋਂ ਮਾਤਾ ਸੁੰਦਰੀ ਜੀ ਨੂੰ ਲੈ ਕੇ ਭਾਈ ਮਨੀ ਸਿੰਘ ਹੋਰੀ ਦਿੱਲੀ ਚਲੇ ਗਏ ਅਤੇ ਉਸ ਤੋਂ ਬਾਅਦ ਉਹ ਮਾਤਾ ਸੁੰਦਰੀ ਜੀ ਦੇ ਨਾਲ ਹੀ ਰਹੇ। ਅਤੇ ਉਸ ਤੋਂ ਬਾਅਦ ਜਦੋਂ ਮਾਤਾ ਸੁੰਦਰੀ ਜੀ ਨੇ ਉਹਨਾਂ ਨੂੰ ਭੇਜਿਆ ਕਿ ਦਰਬਾਰ ਸਾਹਿਬ ਦਾ ਪ੍ਰਬੰਧ ਕਰਨ ਵਾਲਾ ਉਸ ਵੇਲੇ ਜਦੋਂ ਕੋਈ ਨਹੀਂ ਸੀ, ਸੋ ਉਹਨਾਂ ਨੂੰ ਦਰਬਾਰ ਸਾਹਿਬ ਦਾ ਪ੍ਰਬੰਧ ਕਰਨ ਲਈ ਮਤਲਬ ਦਰਬਾਰ ਸਾਹਿਬ ਦਾ ਗ੍ਰੰਥੀ ਥਾਪ ਕੇ ਉਹਨਾਂ ਨੂੰ ਸ਼੍ਰੀ ਅੰਮ੍ਰਿਤਸਰ ਭੇਜਿਆ। ਅਤੇ ਇੱਥੇ ਆ ਕੇ ਉਹਨਾਂ ਨੇ ਜਿਹੜੀ ਇੱਕ ਵੱਡੀ ਮਹਾਨ ਗੱਲ ਕੀਤੀ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਅਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਨਾਲ ਜਦੋਂ ਉਸ ਵੇਲੇ ਖਾਲਸਾ ਪੰਥ 'ਚ ਫੁੱਟ ਪਈ ਅਤੇ ਉਸ ਤੋਂ ਬਾਅਦ ਦੋ ਭਾਗਾਂ 'ਚ ਜਿਹੜਾ ਖਾਲਸਾ ਪੰਥ ਸੀ ਵੰਡਿਆ ਗਿਆ, ਇੱਕ ਤੱਤ ਖਾਲਸਾ ਅਤੇ ਇੱਕ ਬੰਦਈ ਖਾਲਸਾ। ਸੋ ਭਾਈ ਮਨੀ ਸਿੰਘ ਹੋਰਾਂ ਨੇ ਜਦੋਂ ਉਹਨਾਂ ਨੂੰ ਡਿਊਟੀ ਸੌਂਪੀ ਗਈ ਗ੍ਰੰਥੀ ਦੀ, ਦਰਬਾਰ ਸਾਹਿਬ ਦੇ ਗ੍ਰੰਥੀ ਦੀ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਕੋਸ਼ਿਸ਼ ਕੀਤੀ ਕਿ ਇਹ ਜਿਹੜੇ ਦੋਨੋਂ ਧੜੇ ਨੇ, ਇਨ ਦੋਨੋਂ ਦੋ ਹਿੱਸੇ ਹੋ ਗਏ ਨੇ ਜਿਹੜੇ ਖਾਲਸਾ ਪੰਥ ਦੇ, ਇਹਨਾਂ ਨੂੰ ਇਕੱਠੇ ਕੀਤਾ ਜਾਵੇ। ਸੋ ਉਹਨਾਂ ਨੇ ਮਤਲਬ ਦੋਨਾਂ ਧਿਰਾਂ ਦੇ ਆਗੂਆਂ ਨੂੰ, ਪ੍ਰਮੁੱਖ ਆਗੂਆਂ ਨੂੰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਬੁਲਾਇਆ ਅਤੇ ਉੱਥੇ ਫਿਰ ਮਤਲਬ ਫੈਸਲਾ ਕੀਤਾ ਕਿ ਦੋਨਾਂ ਦੀ ਇੱਕ ਪਰਚੀ ਹੈ ਜਿਹੜੀ ਉਹ ਸਰੋਵਰ 'ਚ ਪਾਈ ਜਾਵੇ ਅਤੇ ਜਿਹਦੀ ਪਰਚੀ ਤਰੇ ਆਊਗੀ ਉਹਨੂੰ ਪ੍ਰਵਾਨ ਕਰ ਲਿਆ ਜਾਊਗਾ ਅਤੇ ਦੂਸਰਾ ਉਹਦੇ ਵਿੱਚ ਸ਼ਾਮਲ ਹੋ ਜਾਊ। ਸੋ ਉਹਨਾਂ ਨੇ ਬੜੀ ਮਤਲਬ ਇਹ ਬੜੀ ਯੋਗਤਾ ਦੇ ਨਾਲ, ਬੜੀ ਹਲੀਮੀ ਦੇ ਨਾਲ ਜਿਹੜੀ ਖਾਲਸਾ ਪੰਥ ਦੇ ਵਿੱਚ ਫੁੱਟ ਪਈ ਸੀ ਉਹਨੂੰ ਦੂਰ ਕਰਨ ਦੇ ਲਈ ਉਹਨਾਂ ਨੇ ਇਹ ਢੰਗ ਤਰੀਕਾ ਲੱਭ ਕੇ ਅਤੇ ਉਦੋਂ ਤੱਤ ਖਾਲਸਾ ਦੀ ਜਿਹੜੀ ਪਰਚੀ ਸੀ ਉਹ ਤਰਿਆਈ ਅਤੇ ਉਹਨਾਂ ਨੇ ਤੱਤ ਖਾਲਸਾ ਸੀ ਜਿਹੜਾ ਬੰਦਈ ਖਾਲਸਾ ਨੇ ਪ੍ਰਵਾਨ ਕਰ ਲਿਆ। ਸੋ ਉਸ ਤੋਂ ਬਾਅਦ ਜਿਹੜੀ ਭਾਈ ਮਨੀ ਸਿੰਘ ਦੀ ਸ਼ਹੀਦੀ ਦੀ ਅਸੀਂ ਗੱਲ ਕਰਦੇ ਹਾਂ ਕਿ ਜ਼ਕਰੀਆ ਖਾਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਫੇਰ ਮੁਗਲਾਂ ਦਾ ਜ਼ੋਰ ਸੀ ਜਿਹੜਾ ਉਹ ਵਧਣਾ ਸ਼ੁਰੂ ਹੋਇਆ ਅਤੇ ਜ਼ਕਰੀਆ ਖਾਨ ਨੇ ਮਤਲਬ ਸਿੱਖਾਂ ਦੇ ਵਿਰੁੱਧ ਬੜਾ ਵੱਡਾ ਜ਼ੁਲਮ ਜ਼ੋਰ ਜ਼ਬਰ ਦਾ ਚੱਕਰ ਸੀ ਜਿਹੜਾ ਚਲਾਇਆ ਅਤੇ ਸਿੱਖਾਂ ਨੂੰ ਦਰਬਾਰ ਸਾਹਿਬ ਦੇ ਦਰਸ਼ਨਾਂ ਦੀ, ਦਰਬਾਰ ਸਾਹਿਬ ਦੇ ਸਰੋਵਰ ਦੀ ਇਸ਼ਨਾਨ ਕਰਨ ਦੀ ਆਗਿਆ ਸੀ ਜਿਹੜੀ ਉਹ ਮਤਲਬ ਉਹਨੇ ਖੋਹ ਲਈ ਕਿ ਕੋਈ ਵੀ ਸਿੱਖ ਜਿਹੜਾ ਦਰਬਾਰ ਸਾਹਿਬ ਮੱਥਾ ਨਹੀਂ ਟੇਕ ਸਕਦਾ, ਕੋਈ ਵੀ ਸਿੱਖ ਦਰਬਾਰ ਸਾਹਿਬ ਆ ਕੇ ਉਹਦੇ ਸਰੋਵਰ 'ਚ ਇਸ਼ਨਾਨ ਨਹੀਂ ਕਰ ਸਕਦਾ।
ਅਤੇ ਫਿਰ ਭਾਈ ਮਨੀ ਸਿੰਘ ਹੋਰਾਂ ਨੇ, ਕਿਉਂਕਿ ਹਰ ਦੀਵਾਲੀ ਨੂੰ ਇੱਕ ਪਰੰਪਰਾ ਚੱਲੀ ਆਉਂਦੀ ਸੀ ਕਿ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸਰਬੱਤ ਖਾਲਸਾ ਵੀ ਹੁੰਦਾ ਸੀ ਅਤੇ ਆਮ ਸੰਗਤ ਸੀ ਜਿਹੜੀ ਉਹ ਦੀਵਾਲੀ ਵਾਲੇ ਦਿਨ ਉੱਥੇ ਦਰਸ਼ਨ ਇਸ਼ਨਾਨ ਕਰਨ ਨੂੰ ਪਹੁੰਚਦੀ ਸੀ। ਅਤੇ ਭਾਈ ਮਨੀ ਸਿੰਘ ਹੋਰਾਂ ਨੇ ਉਸ ਵੇਲੇ ਮਤਲਬ ਜਿਹੜੇ ਉਸ ਵੇਲੇ ਦੇ ਪ੍ਰਬੰਧਕ ਸੀ ਉਹਨਾਂ ਦੇ ਰਾਹੀਂ ਜ਼ਕਰੀਆ ਖਾਨ ਦੇ ਨਾਲ ਸਮਝੌਤਾ ਕੀਤਾ ਅਤੇ ਪੰਜ ਹਜ਼ਾਰ ਟਕੇ ਦੇ ਇਵਜ਼ ਵਿੱਚ ਇਹ ਉਹਦੇ ਤੋਂ ਆਗਿਆ ਲਈ ਗਈ ਕਿ ਸਿੱਖ ਨੇ ਜਿਹੜੇ ਉਹ ਦੀਵਾਲੀ ਦੇ ਮੌਕੇ ਦਰਬਾਰ ਸਾਹਿਬ ਦੇ ਦਰਸ਼ਨ ਵੀ ਕਰ ਸਕਦੇ ਨੇ, ਇਸ਼ਨਾਨ ਵੀ ਕਰ ਸਕਦੇ ਨੇ। ਉਹਦੇ ਬਦਲੇ ਵਿੱਚ ਉਹਨੂੰ ਪੰਜ ਹਜ਼ਾਰ ਟਕੇ ਸੀ ਜਿਹੜੇ ਜ਼ਕਰੀਆ ਖਾਨ ਨੂੰ ਦੇਣੇ ਸੀ। ਪਰੰਤੂ ਜਦੋਂ ਭਾਈ ਮਨੀ ਸਿੰਘ ਹੋਰਾਂ ਨੇ ਮਤਲਬ ਸਰਬੱਤ ਖਾਲਸੇ ਨੂੰ ਇਸ ਬਾਰੇ ਸੁਨੇਹੇ ਭੇਜਤੇ ਕਿ ਇਸ ਵਾਰੀ ਸਾਰੇ ਆ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਨੇ, ਅਤੇ ਜ਼ਕਰੀਆ ਖਾਨ ਦੀ ਜਿਹੜੀ ਅੰਦਰਲੀ ਸਾਜ਼ਿਸ਼ ਸੀ ਕਿ ਸਿੱਖਾਂ ਨੂੰ ਜੰਗਲਾਂ ਵਿੱਚ ਲੱਭਣ ਦੀ ਬਜਾਏ ਉਹ ਦਰਬਾਰ ਸਾਹਿਬ ਇਕੱਠੇ ਹੋਣਗੇ, ਇੱਥੇ ਉਹਨਾਂ 'ਤੇ ਹਮਲਾ ਕਰਕੇ ਉਹਨਾਂ ਦਾ ਕਤਲੇਆਮ ਆ ਜਿਹੜਾ ਉਹ ਕਰ ਦਿੱਤਾ ਜਾਵੇ। ਸੋ ਜਦੋਂ ਇਸ ਗੱਲ ਦੀ ਭਿਣਕ ਭਾਈ ਮਨੀ ਸਿੰਘ ਹੋਰਾਂ ਨੂੰ ਪਹੁੰਚੀ ਤਾਂ ਉਹਨਾਂ ਨੇ ਫਿਰ ਦੁਬਾਰਾ ਸਿੱਖਾਂ ਨੂੰ ਸਾਰਿਆਂ ਨੂੰ ਸੁਨੇਹਾ ਭੇਜ ਦਿੱਤਾ ਵੀ ਕੋਈ ਵੀ ਸਿੱਖ ਆ ਜਿਹੜਾ ਉਹ ਦਰਬਾਰ ਸਾਹਿਬ ਨਾ ਆਵੇ। ਸੋ ਜਦੋਂ ਸਿੱਖ ਦਰਬਾਰ ਸਾਹਿਬ ਨਾ ਆਏ, ਚੜ੍ਹਾਵਾ ਨਾ ਹੋਇਆ, ਅਤੇ ਜ਼ਕਰੀਆ ਖਾਨ ਨੇ ਜਦੋਂ ਭੇਜਿਆ ਕਿ ਲਿਆਓ ਜਿਹੜਾ ਆਪਣੀ ਸ਼ਰਤ ਸੀ ਉਹਦੇ ਮੁਤਾਬਕ ਤੁਸੀਂ ਉਹ ਜਿਹੜਾ ਪੰਜ ਹਜ਼ਾਰ ਟਕਾ ਉਹ ਦਿਓ, ਅਤੇ ਭਾਈ ਮਨੀ ਸਿੰਘ ਨੇ ਐ ਮਤਲਬ ਉਹਨੂੰ ਜ਼ਕਰੀਆ ਖਾਨ ਨੂੰ ਜਵਾਬ ਦਿੱਤਾ ਕਿ ਜਦੋਂ ਤੇਰੀ ਨੀਅਤ ਮਾੜੀ ਹੋ ਗਈ ਸੀ, ਤੂੰ ਸਿੱਖਾਂ ਦਾ ਕਤਲੇਆਮ ਕਰਨਾ ਚਾਹੁੰਦਾ ਸੀ, ਅਤੇ ਜਦੋਂ ਸੌਦੇ ਤੋਂ ਤੇਰੀ ਨੀਅਤ ਮਾੜੀ ਹੋ ਗਈ ਸੀ, ਫਿਰ ਹੁਣ ਤੈਨੂੰ ਜਿਹੜੀ ਉਹ ਰਕਮ ਆ ਕਿਉਂ ਦਿੱਤੀ ਜਾਵੇ। ਸੋ ਉਹਦੇ ਬਦਲੇ 'ਚ ਭਾਈ ਮਨੀ ਸਿੰਘ ਹੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਜ਼ਕਰੀਆ ਖਾਨ ਨੇ ਉਹਨਾਂ ਨੂੰ ਬੰਦ-ਬੰਦ ਕੱਟਣ ਦੀ ਜਿਹੜੀ ਉਹ ਸਜ਼ਾ ਸੀ ਉਹ ਸੁਣਾਈ। ਅਤੇ ਜਿਹੜੀ ਸਭ ਤੋਂ ਵੱਡੀ ਮਹਾਨਤਾ ਉਹਨਾਂ ਦੇ ਬਾਰੇ ਇਹ ਆ ਕਿ ਜਦੋਂ ਜਲਾਦ ਆ ਜਿਹੜਾ ਉਹਨਾਂ ਦਾ ਜਿਹੜਾ ਬੰਦ-ਬੰਦ ਕੱਟਣ ਵਾਲੀ ਜਿਹੜੀ ਸਜ਼ਾ ਦੇਣ ਲਈ, ਅਤੇ ਉਹ ਪਹਿਲਾ ਟੱਕ ਸੀ ਜਿਹੜਾ ਉਹ ਉਹਨਾਂ ਦੇ ਗੁੱਟ 'ਤੇ ਲਾਉਣ ਲੱਗਾ, ਤਾਂ ਉਹਨਾਂ ਨੇ ਕਿਹਾ ਵੀ ਭਾਈ ਨਹੀਂ, ਤੈਨੂੰ ਆਗਿਆ ਜਿਹੜੀ ਉਹ ਬੰਦ-ਬੰਦ ਕੱਟਣ ਦੀ ਹੋਈ ਆ, ਤੂੰ ਉਂਗਲੀ ਦਾ ਜਿਹੜਾ ਪੁੱਟ ਆ ਇਹਦੇ ਤੋਂ ਸ਼ੁਰੂ ਕਰ। ਸੋ ਉਹਨਾਂ ਨੇ ਮਤਲਬ ਐਡੀ ਦ੍ਰਿੜਤਾ ਦੇ ਨਾਲ ਕੌਮ ਦੇ ਲਈ ਇਹ ਜਿਹੜੀ ਕੁਰਬਾਨੀ ਦਿੱਤੀ। ਦਰਬਾਰ ਸਾਹਿਬ ਦੇ ਬਤੌਰ ਗ੍ਰੰਥੀ ਉਹਨਾਂ ਨੇ ਕੌਮ ਦੇ ਵਿੱਚ ਏਕੇ ਦੀ ਜਿਹੜੀ ਭੂਮਿਕਾ ਨਿਭਾਈ, ਅਤੇ ਉਸ ਤੋਂ ਬਾਅਦ ਕੌਮ ਦੇ ਲਈ ਜਿਹੜੀ, ਕਿਉਂਕਿ ਇੱਕ ਕੌਮ ਦਾ ਕਤਲੇਆਮ ਹੋਣਾ ਸੀ, ਸੋ ਉਹਨਾਂ ਨੇ ਕੌਮ ਦੇ ਕਤਲੇਆਮ ਨੂੰ ਬਚਾਉਣ ਲਈ ਜਿਹੜੀ ਆਪਣੀ ਸ਼ਹਾਦਤ ਸੀ ਉਹਨੂੰ ਪਹਿਲ ਦਿੱਤੀ। ਸੋ ਇਹ ਉਸ ਮਹਾਨ ਯੋਧੇ ਦੀ, ਉਸ ਮਹਾਨ ਵਿਦਵਾਨ ਦੀ, ਉਸ ਮਹਾਨ ਸ਼ਹੀਦ ਦੀ ਇਹ ਮਹਾਨਤਾ ਹੈ।
ਅੱਜ ਦੇ ਸੰਦਰਭ ਦੇ ਵਿੱਚ ਤੁਸੀਂ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਨੂੰ ਕਿਸ ਨਜ਼ਰ ਦੇ ਨਾਲ ਦੇਖਦੇ ਹੋ?
ਇਹ ਦੇਖੋ, ਜੇ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਕਿ ਜਦੋਂ ਅਸੀਂ ਇਤਿਹਾਸ ਦੁਹਰਾਉਂਦੇ ਹਾਂ ਰੋਜ਼ਾਨਾ, ਕਿਉਂਕਿ ਪਹਿਰੇਦਾਰ ਨੇ ਇੱਕ ਮਿਸ਼ਨ ਬਣਾਇਆ ਕਿ ਹਰ ਚੜ੍ਹਦੇ ਸੂਰਜ ਜਿਹੜਾ ਸਿੱਖਾਂ ਦਾ ਇਤਿਹਾਸ ਆ ਅਸੀਂ ਉਹਨੂੰ ਦੁਹਰਾਉਂਦੇ ਹਾਂ।
ਉਹਨੂੰ ਦੁਹਰਾਉਣ ਦੇ ਪਿੱਛੇ ਸਾਡਾ ਕਾਰਨ ਇਹ ਆ ਕਿ ਉਹ ਜਿਹੜਾ ਇਤਿਹਾਸ ਸਿਰਜਿਆ ਗਿਆ, ਉਸ ਇਤਿਹਾਸ ਨੂੰ ਅਸੀਂ ਅੱਜ ਦੇ ਸੰਦਰਭ ਦੇ ਵਿੱਚ ਜੋੜ ਕੇ ਦੇਖਦੇ ਹਾਂ ਕਿ ਅੱਜ ਅਸੀਂ ਕਿੱਥੇ ਖੜ੍ਹੇ ਹਾਂ ਅਤੇ ਉਹ ਜਿਹੜਾ ਇਤਿਹਾਸ ਸੀ ਉਹ ਕਿਉਂ ਅਤੇ ਕਿਵੇਂ ਸਿਰਜਿਆ ਗਿਆ। ਸੋ ਭਾਈ ਮਨੀ ਸਿੰਘ ਹੋਰੀ, ਉਹਨਾਂ ਨੂੰ ਡਿਊਟੀ ਸੌਂਪੀ ਗਈ, ਉਹਨਾਂ ਨੂੰ ਸੇਵਾ ਸੌਂਪੀ ਗਈ ਦਰਬਾਰ ਸਾਹਿਬ ਦੀ, ਅਤੇ ਉਹਨਾਂ ਨੇ ਜਿਹੜੀ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਸਭ ਤੋਂ ਪਹਿਲਾਂ ਸੇਵਾ ਨਿਭਾਈ, ਡਿਊਟੀ ਨਿਭਾਈ, ਆਪਣੇ ਫਰਜ਼ ਦੀ ਪੂਰਤੀ ਕੀਤੀ ਕਿ ਕੌਮ ਦੇ ਵਿੱਚ ਜਿਹੜੀ ਫੁੱਟ ਪਈ ਹੋਈ ਸੀ ਉਹਨੂੰ ਦੂਰ ਕੀਤਾ। ਪਰੰਤੂ ਜੇ ਹੁਣ ਅਸੀਂ ਅੱਜ ਦੇ ਸੰਦਰਭ 'ਚ ਦੇਖੀਏ ਕਿ ਅੱਜ ਦੇ ਸਾਡੇ ਜਿਹੜੇ ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਚਾਹੇ ਉਹ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਸੋ ਜੇ ਅਸੀਂ ਉਹਨਾਂ ਵੱਲ ਦੇਖੀਏ ਕਿ ਅੱਜ ਜਦੋਂ ਕੌਮ ਆ ਜਿਹੜੀ ਉਹ ਪਤਾ ਨਹੀਂ ਕਿੰਨੇ ਧੜਿਆਂ 'ਚ ਵੰਡੀ ਹੋਈ ਆ, ਹਰ ਧੜਾ ਵਾ ਜਿਹੜਾ ਉਹ ਦੂਸਰੇ ਧੜੇ ਦੀਆਂ ਲੱਤਾਂ ਖਿੱਚਣ ਲਈ, ਦੋਸ਼ ਲਾਉਣ ਲਈ ਮਤਲਬ ਅੱਗੇ ਰਹਿੰਦਾ, ਕੌਮ ਦੇ ਵਿੱਚ ਏਕੇ ਵਾਲੀ ਗੱਲ ਆ ਜਿਹੜੀ ਕਿਧਰੇ ਵੀ ਦਿਖਾਈ ਨਹੀਂ ਦਿੰਦੀ। ਅਤੇ ਉਹਨਾਂ ਆਗੂਆਂ ਵੱਲੋਂ ਅੱਜ ਉਸ ਪਾਸੇ ਕਿ ਕੌਮ ਇਕਜੁੱਟ ਹੋਵੇ, ਕੌਮ ਦੇ ਵਿੱਚ ਏਕਾ ਹੋਵੇ, ਕਦੇ ਕੋਈ ਕੋਸ਼ਿਸ਼ ਆ ਜਿਹੜੀ ਨਹੀਂ ਕੀਤੀ ਜਾਂਦੀ। ਕਾਰਨ ਭਾਵੇਂ ਕੋਈ ਵੀ ਹੋਣ ਕਿ ਜੋ ਭਾਈ ਮਨੀ ਸਿੰਘ ਦੀ ਸ਼ਖਸੀਅਤ ਸੀ, ਅੱਜ ਦੇ ਜਿਹੜੇ ਸਾਡੇ ਧਾਰਮਿਕ ਆਗੂ ਨੇ, ਕਿਉਂਕਿ ਇਹ ਆਗੂ ਨੇ ਜਿਹੜੇ ਇਹਨਾਂ ਦੀ ਜਿਹੜੀ ਹੋਂਦ ਆ ਉਹ ਇੱਕ ਗੁਲਾਮਾਂ ਵਾਲੀ ਹੋਂਦ ਆ, ਉਹ ਇੱਕ ਧੜੇ ਦੇ ਮਤਲਬ ਗੁਲਾਮ ਨੇ, ਉਹ ਇੱਕ ਸੰਸਥਾ ਦੇ ਮਤਲਬ ਤਨਖਾਹਦਾਰ ਮੁਲਾਜ਼ਮ ਨੇ। ਸੋ ਭਾਵੇਂ ਕਿ ਅੱਜ ਉਹਨਾਂ ਦੀ ਜੋ ਸ਼ਖਸੀਅਤ ਭਾਈ ਮਨੀ ਸਿੰਘ ਦੀ ਸੀ, ਜੋ ਸਥਾਨ ਭਾਈ ਮਨੀ ਸਿੰਘ ਹੋਰਾਂ ਦਾ ਸੀ, ਭਾਵੇਂ ਕਿ ਅੱਜ ਉਹਨਾਂ ਦੀ ਉਹ ਸ਼ਖਸੀਅਤ ਨਹੀਂ, ਪਰੰਤੂ ਉਹ ਪਦਵੀ ਤਾਂ ਉਹ ਆ ਨਾ ਜਿਸ ਪਦਵੀ 'ਤੇ ਕਿਸੇ ਸਮੇਂ ਬਾਬਾ ਬੁੱਢਾ ਜੀ ਬੈਠੇ ਸੀ, ਜਿਸ ਪਦਵੀ 'ਤੇ ਕਿਸੇ ਸਮੇਂ ਭਾਈ ਮਨੀ ਸਿੰਘ ਹੋਰੀ ਬੈਠੇ ਸੀ, ਜਿਸ ਪਦਵੀ 'ਤੇ ਕਦੇ ਬਾਬਾ ਅਕਾਲੀ ਫੂਲਾ ਸਿੰਘ ਹੋਰੀ ਬੈਠੇ ਸੀ, ਅੱਜ ਉਸ ਪਦਵੀ 'ਤੇ ਇਹ ਲੋਕ ਬੈਠੇ ਨਹੀਂ। ਸੋ ਉਹ ਪਦਵੀ ਦੀ ਇੱਕ ਮਹਾਨਤਾ ਹੈ। ਸੋ ਉਸ ਮਹਾਨਤਾ ਦੀ ਰਾਖੀ ਕਰਨਾ ਵੀ ਇਹਨਾਂ ਦਾ ਫਰਜ਼ ਬਣਦਾ। ਸੋ ਜਦੋਂ ਅੱਜ ਅਸੀਂ ਭਾਈ ਮਨੀ ਸਿੰਘ ਹੋਰਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦੀ ਸ਼ਹਾਦਤ ਦੀ ਗੱਲ ਕਰ ਰਹੇ ਹਾਂ, ਅਤੇ ਸਭ ਤੋਂ ਪਹਿਲਾਂ ਅਸੀਂ ਕ ਉਹਨਾਂ ਦਾ ਜਿਹੜੀ ਉਹ ਦੇਣ ਆ ਕੌਮ ਨੂੰ ਕਿ ਉਹਨਾਂ ਨੇ ਕੌਮ ਦੇ ਵਿੱਚ ਜਿਹੜਾ ਦੁਫੇੜ ਸੀ ਬੰਦਈ ਖਾਲਸਾ ਅਤੇ ਤੱਥ ਖਾਲਸੇ ਵਾਲਾ, ਸਭ ਤੋਂ ਪਹਿਲਾਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ। ਅਗਲੀ ਗੱਲ ਕਿ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਗੁਰੂ ਸਾਹਿਬ ਦੇ ਦਰਸ਼ਨ ਇਸ਼ਨਾਨਾਂ ਦੀ ਅਸੀਂ ਗੱਲ ਕਰਦੇ ਹਾਂ, ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨਾਂ ਦੀ ਗੱਲ ਕਰਦੇ ਹਾਂ ਕਿ ਸਮੇਂ ਦੇ ਹਾਕਮਾਂ ਨੇ ਉਹਦੇ 'ਤੇ ਪਾਬੰਦੀ ਲਾਤੀ, ਪਰੰਤੂ ਭਾਈ ਮਨੀ ਸਿੰਘ ਹੋਰਾਂ ਨੇ ਉਸ ਪਾਬੰਦੀ ਨੂੰ ਖਤਮ ਕਰਨ ਦੇ ਲਈ ਆਪਣੀ ਸ਼ਹਾਦਤ ਤੱਕ ਦਿੱਤੀ। ਸੋ ਅੱਜ ਜੇ ਅਸੀਂ ਇਸ ਪਾਸੇ ਧਿਆਨ ਮਾਰੀਏ ਤਾਂ ਸਾਨੂੰ ਲੱਗਦਾ ਨਹੀਂ ਕਿ ਸਾਡੇ ਜਿਹੜੇ ਅੱਜ ਦੇ ਧਾਰਮਿਕ ਆਗੂ ਨੇ, ਭਾਈ ਮਨੀ ਸਿੰਘ ਹੋਰਾਂ ਦੀ ਸ਼ਹਾਦਤ ਤਾਂ ਖੈਰ ਬਹੁਤ ਅਸਮਾਨ ਦੀਆਂ ਉਚਾਈਆਂ ਛੂੰਹਦੀ ਆ, ਉਹਦੇ ਦਾ ਮੁਕਾਬਲਾ ਕਰਨਾ ਮਤਲਬ ਸੰਭਵ ਹੀ ਨਹੀਂ ਹੈ। ਪਰੰਤੂ ਅੱਜ ਦੇ ਜੇ ਅਸੀਂ ਅਕਾਲ ਤਖਤ ਦੇ ਜਥੇਦਾਰ ਦੀ ਗੱਲ ਕਰ ਲਈਏ, ਚਾਹੇ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਗੱਲ ਕਰ ਲਈਏ, ਤਾਂ ਉਹ ਮਤਲਬ ਕੌਮ ਦੇ ਸਿਰ ਜੇ ਛੋਟੀ ਜਿਹੀ ਵੀ ਭੀੜ ਆਉਂਦੀ ਹੈ ਤਾਂ ਵੀ ਮੂੰਹ ਖੋਲ੍ਹਣਾ ਮਤਲਬ ਉਹ ਉਸ ਗੱਲ ਤੋਂ ਉਹ ਗੁਰੇਜ਼ ਕਰਦੇ ਨੇ। ਜਿਵੇਂ ਅਸੀਂ ਵਾਰ-ਵਾਰ ਗੱਲ ਕਰਦੇ ਹਾਂ ਕਿ ਅੱਜ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦਾ ਸੰਘਰਸ਼ ਆ ਚੱਲ ਰਿਹਾ, ਬਾਪੂ ਸੂਰਤ ਸਿੰਘ ਖਾਲਸਾ ਜਿਹੜਾ ਉਹਨੂੰ ਛੇ ਮਹੀਨੇ ਸੋਲਾਂ ਤਰੀਕ ਨੂੰ ਹੋ ਜਾਣੇ ਨੇ ਭੁੱਖ ਹੜਤਾਲ 'ਤੇ ਬੈਠਿਆਂ, ਕਿਸੇ ਸਮੇਂ ਵੀ ਉਹਦੀ ਸ਼ਹਾਦਤ ਹੋ ਸਕਦੀ ਆ। ਪਰੰਤੂ ਕਿਸੇ ਸਾਡੇ ਧਾਰਮਿਕ ਆਗੂ ਨੇ, ਚਾਹੇ ਅਕਾਲ ਤਖਤ ਦਾ ਜਥੇਦਾਰ ਆ, ਚਾਹੇ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਆ, ਉਹਨਾਂ ਨੇ ਇਸ ਸੰਘਰਸ਼ ਦੇ ਹੱਕ ਵਿੱਚ, ਜਿਹੜਾ ਕੌਮ ਦਾ ਸੰਘਰਸ਼ ਆ, ਮੂੰਹ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ। ਭਾਵੇਂ ਕਿ ਇਟਲੀ ਦੇ ਵਿੱਚ ਉਹਨਾਂ ਨੂੰ ਇਸ ਗੱਲ ਦਾ ਖਮਿਆਜਾ ਵੀ ਭੁਗਤਣਾ ਪਿਆ, ਪਰੰਤੂ ਕਿੱਥੇ ਇੱਕ ਉਹ ਮਹਾਨ ਗ੍ਰੰਥੀ ਜਿਹਨੇ ਮਤਲਬ ਕੌਮ ਨੂੰ ਸਿਰਫ ਦਰਬਾਰ ਸਾਹਿਬ ਦੇ ਦਰਸ਼ਨਾਂ ਦੇ ਲਈ ਆਪਣੀ ਸ਼ਹਾਦਤ ਦਿੱਤੀ, ਅਤੇ ਕਿੱਥੇ ਅੱਜ ਉਹ ਗ੍ਰੰਥੀ ਜਾਂ ਉਹ ਜਥੇਦਾਰ ਜਿਹੜੇ ਇੱਕ ਕੌਮ ਦੇ ਸੰਘਰਸ਼ ਦੇ ਹੱਕ 'ਚ ਹਾਅ ਦਾ ਨਾਅਰਾ ਤੱਕ ਨਹੀਂ ਮਾਰਦੇ। ਸੋ ਇਹ ਜਿਹੜੀ ਗੱਲ ਆ, ਅਸੀਂ ਜਦੋਂ ਅੱਜ ਜਦੋਂ ਉਹਨੂੰ ਉਸ ਮਹਾਨ ਸ਼ਹਾਦਤ ਨੂੰ ਯਾਦ ਕਰਦੇ ਹਾਂ ਤਾਂ ਸਾਨੂੰ ਅੱਜ ਦੇ ਇਹ ਜਿਹੜੇ ਸਾਡੇ ਜਥੇਦਾਰ ਜਾਂ ਸਾਡੇ ਅੱਜ ਦੇ ਜਿਹੜੇ ਗ੍ਰੰਥੀ ਨੇ, ਇਹ ਵੀ ਯਾਦ ਆਉਂਦੇ ਨੇ। ਸੋ ਅਗਲੀ ਗੱਲ ਹੈ ਜਿਹੜੀ ਭਾਈ ਮਨੀ ਸਿੰਘ ਹੋਰਾਂ ਨੇ ਜਿਹੜੀ ਦ੍ਰਿੜਤਾ ਵਿਖਾਈ, ਜਿਹੜਾ ਉਹਨਾਂ ਦਾ ਕੁਰਬਾਨੀ ਦਾ ਜਜ਼ਬਾ ਹੈ ਕਿ ਜਲਾਦ ਆ ਜਿਹੜਾ ਉਹ ਗੁੱਟ ਵੱਢਣ ਲੱਗਾ, ਪਰ ਉਹਨਾਂ ਨੇ ਕਿਹਾ ਨਹੀਂ, ਤੈਨੂੰ ਅੱਗ ਜਿਹੜਾ ਹੁਕਮ ਹੋਇਆ ਵਾ ਉਹ ਬੰਦ ਬੰਦ ਕੱਟਣ ਦਾ ਹੋਇਆ। ਸੋ ਇੰਨੀ ਜਿਹੜੀ ਮਹਾਨ ਦ੍ਰਿੜਤਾ ਉਹ ਕਿਉਂ ਅਤੇ ਕਿਵੇਂ ਆਈ? ਸੋ ਉਹ ਅੱਜ ਦੇ ਸਾਡੇ ਜਿਹੜੇ ਧਾਰਮਿਕ ਆਗੂ ਨੇ ਸ਼ਾਇਦ ਉਸ ਗੱਲ ਵੱਲ ਕਦੇ ਧਿਆਨ ਨਹੀਂ ਦਿੰਦੇ ਕਿ ਜੇ ਉਹ ਗੁਰੂ ਨਾਲ ਜੁੜੇ ਹੋਏ ਸੀ, ਗੁਰੂ ਨੂੰ ਸਮਰਪਿਤ ਸੀ, ਪੰਥ ਨੂੰ ਸਮਰਪਿਤ ਸੀ, ਤਦ ਹੀ ਉਹਨਾਂ ਦੇ ਵਿੱਚ ਐਡੀ ਮਹਾਨ ਦ੍ਰਿੜਤਾ, ਕੁਰਬਾਨੀ ਦਾ ਜਜ਼ਬਾ ਸੀ ਕਿ ਉਹਨਾਂ ਨੇ ਕਿਹਾ ਮੇਰਾ ਬੰਦ ਬੰਦ ਹੀ ਕੱਟ। ਸੋ ਇਹ ਸਾਰਾ ਕੁਝ ਜਦੋਂ ਅੱਜ ਅਸੀਂ ਉਹਨਾਂ ਦੀ ਮਹਾਨ ਸ਼ਹਾਦਤ ਨੂੰ ਯਾਦ ਕਰਦੇ ਹਾਂ ਤਾਂ ਉਹਨਾਂ ਦੀ ਜਿਹੜੀ ਕੌਮ ਨੂੰ ਦੇਣ ਹੈ, ਸੋ ਉਹਨਾਂ ਨੇ ਜਿਸ ਤਰ੍ਹਾਂ ਮਤਲਬ ਸਾਹਿਤ ਰਚਿਆ, ਜਿਸ ਤਰ੍ਹਾਂ ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਮਤਲਬ ਸੈਂਚੀਆਂ ਸੀ ਜਿਹੜੀਆਂ ਉਹਨਾਂ ਦਾ ਅੱਗੇ ਉਹਨਾਂ ਨੂੰ ਅੱਗੇ ਆਪਣਾ ਲਿਖੇ ਲਿਖਤ ਜਿਹੜੀਆਂ ਉਹ ਅੱਗੇ ਭੇਜੀਆਂ, ਮਤਲਬ ਧਰਮ ਪ੍ਰਚਾਰ ਦੇ ਖੇਤਰ 'ਚ ਜਿਸ ਤਰ੍ਹਾਂ ਉਹਨਾਂ ਨੇ ਅਗਵਾਈ ਕੀਤੀ ਉਹ ਵੀ ਸਾਡੇ ਸਾਹਮਣੇ ਆ। ਅੱਜ ਅਸੀਂ ਮਤਲਬ ਇਸ ਗੱਲੋਂ ਸਾਰਿਆਂ ਦੀ ਝੋਲੀ ਖਾਲੀ ਦੇਖਦੇ ਹਾਂ, ਕੁਰਬਾਨੀ ਪੱਖੋਂ ਤਾਂ ਝੋਲੀ ਖਾਲੀ ਹੈ ਹੀ ਹੈ। ਦੂਜੇ ਪਾਸੇ ਜੇ ਧਰਮ ਪ੍ਰਚਾਰ ਵਾਲੇ ਪਾਸੇ ਵੀ ਦੇਖੀਏ ਤਾਂ ਕੋਈ ਵੀ ਭਾਈ ਮਨੀ ਸਿੰਘ ਹੋਰਾਂ ਦੀ ਜਿਹੜੀ ਮਤਲਬ ਦੇਣ ਆ ਉਹਦੇ ਨੇੜੇ ਤੇੜੇ ਵਾਲੀ ਗੱਲ ਵੀ ਨਹੀਂ ਹੈ ਕਿ ਉਹਨਾਂ ਨੇ ਸ਼ਹਾਦਤ ਵੀ ਬਹੁਤ ਵੱਡੀ ਦਿੱਤੀ, ਪਰੰਤੂ ਉਹਨਾਂ ਦੀ ਜਿਹੜੀ ਸਾਹਿਤਕ ਪੱਖੋਂ ਜਾਂ ਗੁਰਬਾਣੀ ਦੇ ਪ੍ਰਚਾਰ ਪੱਖੋਂ, ਸਿੱਖੀ ਦੇ ਪਸਾਰ ਪੱਖੋਂ ਜਿਹੜੀ ਉਹਨਾਂ ਦੀ ਦੇਣ ਹੈ ਉਹ ਵੀ ਬਹੁਤ ਵੱਡੀ ਮਹਾਨ ਦੇਣ ਆ ਉਹਨਾਂ ਦੀ।
ਕੀ ਭਾਈ ਮਨੀ ਸਿੰਘ ਜੀ ਵਾਲਾ ਰੋਲ ਨਿਭਾਉਣ ਦੇ ਸਮਰੱਥ ਅੱਜ ਦੇ ਆਗੂ ਕਦੇ ਨਹੀਂ ਹੋ ਸਕਣਗੇ?
ਇਹ ਤਾਂ ਦੇਖੋ, ਜਿੱਥੋਂ ਤੱਕ ਗੱਲ ਇਹ ਹੈ ਕਿ ਅੱਜ ਦੇ ਆਗੂ ਨੇ ਜਿਹੜੇ ਉਹ ਭਾਈ ਮਨੀ ਸਿੰਘ ਦਾ ਰੋਲ ਨਿਭਾਉਣ ਦੇ ਸਮਰੱਥ ਕਿਵੇਂ ਹੋ ਸਕਦੇ ਨੇ, ਕਿਉਂਕਿ ਗੱਲ ਆ ਜਾਂਦੀ ਹੈ ਜੀਵਨ ਜਾਂਚ ਦੀ, ਤੁਹਾਡੀ ਸੋਚ ਦੀ, ਤੁਹਾਡੀ ਸ਼ਖਸੀਅਤ ਦੀ, ਤੁਹਾਡੀ ਗੁਰੂ ਪ੍ਰਤੀ ਸ਼ਰਧਾ ਦੀ, ਤੁਹਾਡੀ ਗੁਰੂ ਪ੍ਰਤੀ ਸਮਰਪਿਤ ਭਾਵਨਾ ਦੀ। ਸੋ ਇਹ ਜਦੋਂ ਤੱਕ ਜਿਸ ਮਨੁੱਖ ਦਾ ਜਿਹੜਾ ਜੀਵਨ ਆ ਉਹ ਸੱਚਾ ਸੁੱਚਾ ਨਹੀਂ, ਤੇ ਉਹ ਸੱਚੇ ਸੁੱਚੇ ਮਾਰਗ 'ਤੇ ਵੀ ਨਹੀਂ ਚੱਲ ਸਕਦਾ। ਜੇ ਹੁਣ ਅਸੀਂ ਭਾਈ ਮਨੀ ਸਿੰਘ ਹੋਰਾਂ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਉਹ ਸੰਤ ਵੀ ਸੀ ਅਤੇ ਸਿਪਾਹੀ ਵੀ ਸਨ। ਜੇ ਅਸੀਂ ਉਹਨਾਂ ਦੀ ਸੰਤਗਿਰੀ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਉਹਨਾਂ ਨੇ ਸਿੱਖੀ ਦੇ ਪ੍ਰਚਾਰ ਅਤੇ ਪਸਾਰ 'ਚ ਜਿੰਨਾ ਵੱਡਾ ਰੋਲ ਆ ਜਿਹੜਾ ਨਿਭਾਇਆ, ਉਹ ਮੈਂ ਸਮਝਦਾ ਕਿ ਉਹ ਬਹੁਤ ਵੱਡੀ ਦੇਣ ਆ। ਕੌਮ ਦੇ ਵਿੱਚ ਏਕਤਾ ਲਈ ਜਿਹੜਾ ਉਹਨਾਂ ਨੇ ਰੋਲ ਨਿਭਾਇਆ, ਉਹ ਬਹੁਤ ਵੱਡੀ ਦੇਣ ਆ ਉਹਨਾਂ ਦੀ, ਅਤੇ ਜਿਸ ਤਰ੍ਹਾਂ ਉਹਨਾਂ ਨੇ ਕੌਮ ਲਈ ਕੁਰਬਾਨੀ ਕੀਤੀ, ਉਹ ਵੀ ਬਹੁਤ ਵੱਡੀ ਦੇਣ ਆ। ਉਸ ਤੋਂ ਪਹਿਲਾਂ ਮਤਲਬ ਉਹਨਾਂ ਨੇ ਆਪਣੀ ਸ਼ਹਾਦਤ ਤਾਂ ਦਿੱਤੀ, ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਮਤਲਬ ਸੱਤ ਪੁੱਤਰ, ਗਿਆਰਾਂ ਉਹਨਾਂ ਦੇ ਭਰਾ ਨੇ ਜਿਹੜੇ ਕੌਮ ਦੇ ਲਈ ਸ਼ਹੀਦ ਹੋਏ ਨੇ। ਸੋ ਐਡੀ ਵੱਡੀ ਮਤਲਬ ਮਹਾਨ ਦੇਣ ਆ ਉਹਨਾਂ ਦੀ ਸਿੱਖੀ ਪ੍ਰਤੀ। ਅਤੇ ਅੱਜ ਦੇ ਜਿਹੜੇ ਮਤਲਬ ਅਸੀਂ ਅੱਜ ਦੇ ਜਿਨ੍ਹਾਂ ਲੋਕਾਂ ਦੀ ਤੁਸੀਂ ਗੱਲ ਕੀਤੀ ਆ ਕਿ ਇਹ ਕੀ ਉਹ ਉਹ ਰੋਲ ਨਿਭਾਉਣ ਦੇ ਯੋਗ ਨਹੀਂ ਹੋ ਸਕਦੇ, ਮੈਂ ਗੱਲ ਕੀਤੀ ਆ ਕਿ ਉਹ ਜਿਹੜੀ ਮਹਾਨ ਪਦਵੀ ਆ, ਜਿਸ ਪਦਵੀ ਦੇ ਭਾਈ ਮਨੀ ਸਿੰਘ ਹੁਰੀ ਰਹੇ, ਦਰਬਾਰ ਸਾਹਿਬ ਦੇ ਤੀਜੇ ਉਹ ਗ੍ਰੰਥੀ ਸਨ, ਅਤੇ ਅੱਜ ਜਿਹੜੇ ਉਹਨਾਂ ਦੇ ਵਾਰਸ ਨੇ, ਜਿਹੜੇ ਗ੍ਰੰਥੀ ਅੱਜ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ, ਉਹ ਉਹਨਾਂ ਦੇ ਵਾਰਸ ਨੇ ਕਿਉਂਕਿ ਉਹਨਾਂ ਦੀ ਪਦਵੀ 'ਤੇ ਸੁਸ਼ੋਭਿਤ ਨੇ। ਪਰੰਤੂ ਉਹਨਾਂ ਦਾ ਜੀਵਨ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਉਹਨਾਂ ਦਾ ਜੀਵਨ ਅਤੇ ਭਾਈ ਮਨੀ ਸਿੰਘ ਦਾ ਜੀਵਨ ਜ਼ਮੀਨ ਅਸਮਾਨ ਦਾ ਅੰਤਰ ਆ, ਮਤਲਬ ਕਿਤੇ ਨੇੜੇ ਤੇੜੇ ਵੀ ਨਹੀਂ। ਸੋ ਜਦੋਂ ਤੱਕ ਇਹ ਲੋਕ ਨੇ ਜਿਹੜੇ ਆਪਣਾ ਆਪ ਆ ਜਿਹੜਾ ਉਹ ਗੁਰੂ ਨੂੰ ਸਮਰਪਿਤ ਨਹੀਂ ਕਰਦੇ, ਗੁਰੂ ਦੇ ਸਿਧਾਂਤਾਂ ਨੂੰ ਸਮਰਪਿਤ ਨਹੀਂ ਕਰਦੇ, ਕਿਉਂਕਿ ਜਿਸ ਮਨੁੱਖ ਦੇ ਵਿੱਚ ਗੁਰੂ ਪ੍ਰਤੀ ਸਮਰਪਿਤ ਭਾਵਨਾ ਵਾ, ਉਹ ਗੁਰੂ ਨੂੰ ਸਮਰਪਿਤ ਆ, ਉਹ ਫਿਰ ਕਿਸੇ ਦੀ ਗੁਲਾਮੀ ਨਹੀਂ ਕਰਦਾ। ਉਹ ਸਿਵਾਏ ਗੁਰੂ ਤੋਂ, ਗੁਰੂ ਦੇ ਹੁਕਮ ਤੋਂ ਹੋਰ ਕਿਸੇ ਦੀ ਗੁਲਾਮੀ ਨਹੀਂ ਕਰਦਾ। ਪਰੰਤੂ ਅੱਜ ਦੇ ਜਿਹੜੇ ਸਾਡੇ ਧਾਰਮਿਕ ਆਗੂ ਨੇ, ਚਾਹੇ ਉਹ ਜਥੇਦਾਰ ਨੇ, ਚਾਹੇ ਉਹ ਗ੍ਰੰਥੀ ਨੇ, ਉਹ ਗੁਲਾਮ ਨੇ। ਇੱਕ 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 ਗੁਲਾਮੀ ਨਹੀਂ ਹੈਗੀ ਉਹਨਾਂ ਦੀ, ਉਹਨਾਂ ਦੀ ਹਰ ਤਰ੍ਹਾਂ ਦੀ ਗੁਲਾਮੀ ਆ। ਉਹ ਲੋਭ ਲਾਲਸਾ ਵੱਲੋਂ ਵੀ ਗੁਲਾਮ ਨੇ, ਉਹ ਆਪਣੀ ਮਤਲਬ ਜਿਹੜਾ ਉਹਨਾਂ ਦਾ ਜਿਹੜਾ ਸੰਸਾਰਕ ਜੀਵਨ ਆ ਉਹਦੇ ਪ੍ਰਤੀ ਵੀ ਗੁਲਾਮ ਨੇ, ਉਹਨਾਂ ਦੀ ਜਿਹੜੀ ਸੋਚ ਆ ਉਹ ਵੀ ਗੁਲਾਮ ਆ, ਅਤੇ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਵੀ ਗੁਲਾਮ ਹੈ। ਸੋ ਜਦੋਂ ਜਿਹੜਾ ਮਨੁੱਖ ਗੁਲਾਮ ਹੈ, ਉਹ ਮਨੁੱਖ ਮੈਂ ਸਮਝਦਾ ਕਿ ਉਹ ਕਿਸੇ ਵੀ ਆਜ਼ਾਦ ਸ਼ਖਸੀਅਤ ਦਾ ਮਾਲਕ ਨਹੀਂ ਹੋ ਸਕਦਾ ਅਤੇ ਨਾ ਉਹ ਉਸ ਤਰ੍ਹਾਂ ਦਾ ਰੋਲ ਨਿਭਾ ਸਕਦਾ ਵਾ ਜਿਸ ਤਰ੍ਹਾਂ ਉਹ ਰੋਲ ਨਿਭਾ ਗਏ ਨੇ ਜਿਹੜੇ ਗੁਰੂ ਨੂੰ ਸਮਰਪਿਤ ਸੀ। ਸੋ ਇਹ ਜਿਹੜੀ ਗੱਲ ਸਾਡੇ ਮਤਲਬ ਤੁਸੀਂ ਗੱਲ ਕੀਤੀ ਆ ਕਿ ਜਦੋਂ ਤੱਕ ਅੱਜ ਦਾ ਸਿੱਖ ਆ ਜਿਹੜਾ ਉਹਦਾ ਜੀਵਨ ਆ ਜਿਹੜਾ ਉਹ ਉੱਚਾ ਅਤੇ ਸੁੱਚਾ ਗੁਰੂ ਪ੍ਰਤੀ ਸਮਰਪਿਤ ਨਹੀਂ ਹੁੰਦਾ, ਗੁਰਬਾਣੀ ਪ੍ਰਤੀ ਸਮਰਪਿਤ ਨਹੀਂ ਹੁੰਦਾ, ਸਿੱਖੀ ਸਿਧਾਂਤਾਂ ਪ੍ਰਤੀ ਸਮਰਪਿਤ ਨਹੀਂ ਹੁੰਦਾ, ਉਦੋਂ ਤੱਕ ਇਹ ਸੰਭਵ ਹੀ ਨਹੀਂ ਹੈ ਕਿ ਅਸੀਂ ਭਾਈ ਮਨੀ ਸਿੰਘ ਹੋਰਾਂ ਵੱਲੋਂ ਜਿਹੜਾ ਦਰ ਦਰਸਾਇਆ ਮਾਰਗ ਆ ਉਹਦੇ 'ਤੇ ਚੱਲ ਸਕੀਏ।
ਕੀ ਭਾਈ ਮਨੀ ਸਿੰਘ ਨੇ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਦੇ ਲਈ ਵਿਸ਼ੇਸ਼ ਜ਼ਿੰਮੇਵਾਰੀ ਦਾ ਅਧਿਆਇ ਸ਼ੁਰੂ ਨਹੀਂ ਸੀ ਕੀਤਾ?
ਵੀ ਜਿਹੜਾ ਮਤਲਬ ਅੱਜ ਦੇ ਸੰਦਰਭ ਦੇ ਵਿੱਚ ਅਸੀਂ ਜਿਹੜੇ ਪੁਰਾਣੀ ਸਾਡੀ ਮਤਲਬ ਸਿੱਖ ਇਤਿਹਾਸ ਦੀ, ਸਾਡੇ ਗੁਰ ਇਤਿਹਾਸ ਦੀ ਇੱਕ ਪਰੰਪਰਾ ਜਿਹਨੂੰ ਮਤਲਬ ਅੱਜ ਜੇ ਅਸੀਂ ਅੱਜ ਦੇ ਸੰਦਰਭ 'ਚ ਦੇਖਦੇ ਹਾਂ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਇਹਨਾਂ ਦੋਨਾਂ ਦਾ ਜਿਹੜਾ ਰੋਲ ਆ ਉਹਨੂੰ ਅਸੀਂ ਵੱਖੋ ਵੱਖਰਾ ਕਰਕੇ ਵੇਖਦੇ ਹਾਂ ਕਿ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਸਿਰਫ ਅਤੇ ਸਿਰਫ ਸਾਡੀ ਧਾਰਮਿਕ ਅਗਵਾਈ ਲਈ ਆ ਅਤੇ ਸ਼੍ਰੀ ਅਕਾਲ ਤਖਤ ਸਿਰਫ ਅਤੇ ਸਿਰਫ ਸਾਡੀ ਰਾਜਸੀ ਅਗਵਾਈ ਲਈ ਆ। ਇੱਥੋਂ ਤੱਕ ਕਿ ਅੱਜ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ 'ਚ ਬੋਲੇ ਸੋ ਨਿਹਾਲ ਦਾ ਜੈਕਾਰਾ ਜਿਹੜਾ ਉਹ ਬੰਦ ਕੀਤਾ ਹੋਇਆ। ਮਤਲਬ ਇਹ ਜਿਹੜਾ ਇਹ ਇਹ ਇੱਕ ਸਾਡੇ ਇੱਕ ਸੋਚ ਆਈ ਆ ਕਿ ਅਸੀਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕੋਈ ਰਾਜਸੀ ਗੱਲ ਹੈ ਜਿਹੜੀ, ਸਿੱਖ ਹੋਂਦ ਦੀ ਗੱਲ ਆ ਜਿਹੜੀ, ਉਹ ਨਹੀਂ ਕਰ ਸਕਦੇ, ਉਹ ਸਿਰਫ ਅਤੇ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਕੀਤੀ ਜਾ ਸਕਦੀ ਆ। ਭਾਈ ਮਨੀ ਸਿੰਘ ਹੋਰਾਂ ਨੇ ਸ਼੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਹੁੰਦਿਆਂ ਹੋਇਆਂ, ਉਹਦੇ ਮੁੱਖ ਗ੍ਰੰਥੀ ਹੁੰਦਿਆਂ ਉਹਨਾਂ ਨੇ ਇੱਕ ਕੌਮ ਦੀ ਏਕਤਾ ਲਈ ਵੱਡਾ ਰੋਲ ਨਿਭਾਇਆ। ਅੱਜ ਜੇ ਅਸੀਂ ਗੱਲ ਕਰਦੇ ਹਾਂ ਕਿ ਸ਼੍ਰੀ ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਉਹਨੂੰ ਪੰਜ ਪਿਆਰਿਆਂ ਦੇ ਵਿੱਚ ਜਗ੍ਹਾ ਤਾਂ ਦੇ ਲੈਂਦੇ ਨੇ, ਪਰੰਤੂ ਜਦੋਂ ਸ਼੍ਰੀ ਦਰਬਾਰ ਸਾਹਿਬ ਦੀ ਕੋਈ ਅਗਵਾਈ ਦੀ ਗੱਲ ਆਉਂਦੀ ਆ ਉਦੋਂ ਕਿਹਾ ਜਾਂਦਾ ਕਿ ਇੱਥੋਂ ਸਿਰਫ ਅਤੇ ਸਿਰਫ ਧਾਰਮਿਕ ਅਗਵਾਈ ਹੀ ਲਈ ਜਾ ਸਕਦੀ ਆ। ਮਤਲਬ ਕੌਮ ਆ ਜਿਹੜੀ ਉਹਨੂੰ ਅਸੀਂ ਧਰਮ ਅਤੇ ਜਿਹੜਾ ਰਾਜ ਆ, ਰਾਜਸੀ ਇਹ ਗੱਲ ਆ ਜਿਹੜੀ, ਰਾਜਨੀਤਿਕ ਗੱਲ ਆ ਜਿਹੜੀ, ਉਹਨੂੰ ਅਸੀਂ ਵੱਖੋ ਵੱਖਰਾ ਨਹੀਂ ਕਰ ਸਕਦੇ। ਭਾਵੇਂ ਕਿ ਦਰਬਾਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜਿਸ ਤਰ੍ਹਾਂ ਦੋਨੇ ਇੱਕ ਦੂ ਮਤਲਬ ਦਰਬਾਰ ਸਾਹਿਬ ਦੇ ਕਲਾਵੇ 'ਚ ਆ ਸ਼੍ਰੀ ਅਕਾਲ ਤਖਤ ਸਾਹਿਬ, ਸੋ ਸਾਡੀ ਜਿਹੜੀ ਰੋਸ਼ਨੀ ਆ ਉਹ ਦਰਬਾਰ ਸਾਹਿਬ ਤੋਂ ਅਕਾਲ ਤਖਤ ਵਾਇਆ ਅਕਾਲ ਤਖਤ ਸਾਹਿਬ ਸਾਡੇ ਤੱਕ ਆਉਂਦੀ ਆ। ਉਹ ਸਾਡਾ ਮਤਲਬ ਮੁੱਖ ਜਿਹੜਾ ਅਸੀਂ ਕਹਿ ਦਿੰਦੇ ਹਾਂ ਕਿ ਟਾਵਰ ਆ ਜਿਹੜਾ ਸਾਡਾ ਗਿਆਨ ਦਾ, ਚਾਨਣ ਦਾ, ਅਧਿਆਤਮਿਕਤਾ, ਰੂਹਾਨੀਅਤ ਦਾ ਜਿਹੜਾ ਮੁੱਖ ਟਾਵਰ ਹੈ। ਸੋ ਭਾਈ ਮਨੀ ਸਿੰਘ ਹੋਰਾਂ ਨੇ ਜਿਹੜਾ ਦਰਬਾਰ ਸਾਹਿਬ ਦਾ ਜਿਹੜਾ ਮਤਲਬ ਦਰਬਾਰ ਸਾਹਿਬ ਦੇ ਮੁੱਖ ਸੇਵਾਦਾਰ ਦਾ ਜਿਹੜਾ ਮਤਲਬ ਰੋਲ ਆ, ਉਹਦੇ ਲਈ ਉਹਨਾਂ ਨੇ ਇੱਕ ਮਤਲਬ ਅਧਿਆਏ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਕਿ ਕੌਮ ਦੀ ਕੋਈ ਵੀ ਭੀੜ ਪੈਂਦੀ ਆ ਕੌਮ 'ਤੇ ਤਾਂ ਉਸ ਵੇਲੇ ਜਿਹੜਾ ਦਰਬਾਰ ਸਾਹਿਬ ਦਾ ਮੁੱਖ ਗ੍ਰੰਥੀ ਆ ਜਿਹੜਾ ਉਹਦਾ ਅੱਗੇ ਆਉਣਾ ਜ਼ਰੂਰੀ ਆ। ਸੋ ਇਹ ਜਿਹੜੀ ਪਿਰਤ, ਪਰੰਪਰਾ, ਰਵਾਇਤ ਭਾਈ ਮਨੀ ਸਿੰਘ ਹੋਰਾਂ ਨੇ ਆਪਣੀ ਸ਼ਹਾਦਤ ਦੇ ਨਾਲ ਸ੍ਰੀ ਦਰਬਾਰ ਸਾਹਿਬ ਦੇ ਜਿਹੜਾ ਮੁੱਖ ਸੇਵਾਦਾਰ ਆ ਉਹ ਉਹਦੇ ਉਹਦੇ ਜੁੰਮੇ ਲਾਈ ਆ। ਅੱਜ ਮਤਲਬ ਅਸੀਂ ਉਸ ਤੋਂ ਦੂਰ ਚਲੇ ਗਏ ਹਾਂ। ਉਹਨੂੰ ਮਤਲਬ ਚਾਹੇ ਉਹ ਅੰਗਰੇਜ਼ਾਂ ਦੇ ਸਮੇਂ ਜਿਹੜਾ ਮਹੰਤਾਂ ਨੇ ਕਬਜ਼ਾ ਕੀਤਾ ਕਿ ਸ੍ਰੀ ਦਰਬਾਰ ਸਾਹਿਬ ਦਾ ਜਿਹੜਾ ਮਤਲਬ ਰੋਲ ਹੈ ਸਿੱਖ ਧਰਮ ਦੇ ਵਿੱਚ, ਸਿੱਖ ਕੌਮ ਦੇ ਲਈ, ਉਹਨੂੰ ਥੋੜ੍ਹਾ ਥੋੜ੍ਹਾ ਇਹਨਾਂ ਨੇ ਜਿਸ ਤਰ੍ਹਾਂ ਵਿਗਾੜਿਆ ਵਾ। ਉਹ ਅੱਜ ਸਾਨੂੰ ਜਦੋਂ ਅਸੀਂ ਆਪਣੇ ਜਿਹੜੇ ਪੁਰਾਤਨ ਜਿਸ ਤਰ੍ਹਾਂ ਭਾਈ ਮਨੀ ਸਿੰਘ ਹੋਰਾਂ ਦਾ ਜੀਵਨ ਆ, ਉਹਨਾਂ ਦੀ ਸ਼ਹਾਦਤ ਆ, ਉਹਦੀ ਜਦੋਂ ਗੱਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਆਉਂਦੀਆਂ ਨੇ। ਸੋ ਜਿਹੜੀ ਪਰੰਪਰਾ, ਜਿਹੜੀ ਰਵਾਇਤ ਭਾਈ ਮਨੀ ਸਿੰਘ ਹੋਰਾਂ ਨੇ ਆਪਣੀ ਸ਼ਹਾਦਤ ਦੇ ਨਾਲ ਸ਼ੁਰੂ ਕੀਤੀ ਆ, ਅੱਜ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਧਾਰਮਿਕ ਆਗੂ ਨੇ ਉਹ ਇਹ ਕਹਿ ਕੇ ਕਿ ਧਰਮ ਦਾ ਰਾਜਨੀਤੀ ਨਾਲ ਕੀ ਸੰਬੰਧ, ਉਹ ਇਹ ਕਹਿ ਕੇ ਆਪਣਾ ਪੱਲਾ ਨਾ ਝਾੜਨ, ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਉਸ ਜ਼ਿੰਮੇਵਾਰੀ ਨੂੰ ਨਿਭਾਉਣ। ਕੌਮ ਦੇ ਵਿੱਚ ਫੁੱਟ ਆ, ਉਹਦੀ ਜ਼ਿੰਮੇਵਾਰੀ ਸਾਡੇ ਧਾਰਮਿਕ ਆਗੂਆਂ ਸਿਰ ਵੀ ਆ। ਕੌਮ ਆ ਜਿਹੜੀ ਉਹ ਨਿਘਾਰ ਵੱਲ ਜਾ ਰਹੀ ਆ, ਉਹਦੀ ਜ਼ਿੰਮੇਵਾਰੀ ਵੀ ਸਾਡੇ ਧਾਰਮਿਕ ਆਗੂਆਂ ਸਿਰ ਆ। ਕੌਮ ਆ ਜਿਹੜੀ ਉਹ ਆਪਣੀਆਂ ਪਰੰਪਰਾਵਾਂ, ਆਪਣੀਆਂ ਰਵਾਇਤਾਂ, ਆਪਣੇ ਸਿਧਾਂਤ ਆ ਜਿਹੜੇ ਉਹਨਾਂ ਤੋਂ ਥਿੜਕਦੀ ਜਾ ਰਹੀ ਆ, ਉਹਦੀ ਜ਼ਿੰਮੇਵਾਰੀ ਵੀ ਸਾਡੇ ਧਾਰਮਿਕ ਆਗੂਆਂ ਸਿਰ ਆ। ਸੋ ਇਹ ਸਾਰਾ ਕੁਝ ਆ ਜਿਹੜਾ ਕਿ ਕੌਮ ਦੀ ਹੋਂਦ ਦੇ ਨਾਲ ਜੁੜਿਆ ਹੋਇਆ, ਉਹ ਸਾਡੇ ਧਾਰਮਿਕ ਆਗੂਆਂ ਦੀ ਕਿਤੇ ਨਾ ਕਿਤੇ ਉਹ ਜ਼ਿੰਮੇਵਾਰੀ ਜ਼ਰੂਰ ਬਣਦਾ। ਸੋ ਇਹ ਜਿਹੜਾ ਭਾਈ ਮਨੀ ਸਿੰਘ ਹੋਰਾਂ ਨੇ ਜਿਹੜੀ ਪਰੰਪਰਾ ਅਤੇ ਰਵਾਇਤ ਆ ਜਿਹੜੀ ਉਹ ਤੋਰੀ ਆ, ਉਹ ਸਾਡੇ ਅੱਜ ਦੇ ਧਾਰਮਿਕ ਆਗੂਆਂ ਨੂੰ ਉਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਵਾ। ਭਾਈ ਸਾਹਿਬ ਦਾ ਜਿਹੜਾ ਜੀਵਨ ਆ, ਉਹਨਾਂ ਦੀ ਸ਼ਹਾਦਤ ਆ, ਸ਼ਹਾਦਤ ਦੇ ਕਾਰਨ ਅਤੇ ਕਾਰਕ ਆ ਜਿਹੜੇ ਉਹਨਾਂ ਬਾਰੇ ਜ਼ਰੂਰ ਡੂੰਘਾਈ ਦੇ ਨਾਲ ਜਾਂਚਣ ਤੋਂ ਬਾਅਦ ਕਿ ਭਾਈ ਮਨੀ ਸਿੰਘ ਹੋਰਾਂ ਨੇ ਜੇ ਇਹ ਸ਼ਹਾਦਤ ਦਿੱਤੀ ਆ ਤਾਂ ਉਹਦੇ ਪਿੱਛੇ ਕਾਰਨ ਕੀ ਸੀ ਅਤੇ ਉਹ ਉਹ ਸੁਨੇਹਾ ਕੀ ਦੇ ਕੇ ਗਏ ਨੇ, ਇਹ ਸਾਰਾ ਕੁਝ ਸਾਨੂੰ ਅੱਜ ਦੇ ਦਿਨ ਜ਼ਰੂਰ ਵਾਚਣਾ ਚਾਹੀਦਾ।
ਅੱਜ ਦੇ ਸ਼ਹੀਦੀ ਦਿਹਾੜੇ ਦਾ ਕੀ ਸੁਨੇਹਾ ਹੈ?
ਦੇਖੋ, ਅੱਜ ਦਾ ਜਿਹੜਾ ਮਹਾਨ ਸ਼ਹੀਦੀ ਦਿਹਾੜਾ, ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਤਾਂ ਕੌਮ ਨੂੰ ਜਿਹੜੀ ਗੱਲ ਭਾਈ ਮਨੀ ਸਿੰਘ ਹੋਰਾਂ ਨੇ ਮਤਲਬ ਕੀਤੀ ਆਪਣੇ ਜੀਵਨ ਦੇ ਵਿੱਚ, ਮੁੱਖ ਰੂਪ ਦੇ ਵਿੱਚ ਜਦੋਂ ਉਹਨਾਂ ਨੇ ਦਰਬਾਰ ਸਾਹਿਬ ਦੇ ਗ੍ਰੰਥੀ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ, ਕਿ ਉਹਨਾਂ ਨੇ ਕੌਮ ਦੇ ਵਿੱਚ ਜਿਹੜੀ ਫੁੱਟ ਸੀ, ਕੌਮ ਦੇ ਵਿੱਚ ਜਿਹੜੀ ਦਫੇੜ ਸੀ, ਉਹਨਾਂ ਨੇ ਸਭ ਤੋਂ ਪਹਿਲਾਂ ਉਹਨੂੰ ਦੂਰ ਕਰਨ ਦਾ ਯਤਨ ਕੀਤਾ, ਉਹ ਦੂਰ ਕਰਵਾਈ, ਦੂਰ ਕੀਤੀ। ਸੋ ਅੱਜ ਜਦੋਂ ਅਸੀਂ ਉਹਨਾਂ ਦੀ ਮਹਾਨ ਸ਼ਹਾਦਤ ਨੂੰ ਨਤਮਸਤਕ ਹੋ ਰਹੇ ਹਾਂ ਤਾਂ ਸਾਨੂੰ ਇਹ ਗੱਲ ਜ਼ਰੂਰ ਯਾਦ ਰੱਖਣੀ ਚਾਹੀਦੀ ਹੈ ਕਿ ਜੇ ਆਪਣੀ ਸ਼ਹਾਦਤ ਦੇ ਕੇ ਭਾਈ ਮਨੀ ਸਿੰਘ ਹੋਰਾਂ ਨੇ ਕੌਮ ਨੂੰ ਇਕਜੁੱਟ ਕੀਤਾ, ਤਾਂ ਅੱਜ ਕੌਮ ਆ ਜਿਹੜੀ ਉਹ ਇੰਨੀ ਮਤਲਬ ਕੌਮ ਦੇ ਵਿੱਚ ਇੰਨੀ ਫੁੱਟ ਕਿਉਂ ਆ? ਸੋ ਇਸ ਗੱਲ ਵੱਲ ਸਾਨੂੰ ਅੱਜ ਦੀ ਸ਼ਹੀਦੀ ਆ ਜਿਹੜੀ ਉਹ ਜ਼ਰੂਰ ਯਾਦ ਕਰਵਾਉਂਦੀ ਆ ਕਿ ਕੌਮ ਦੇ ਵਿੱਚ ਏਕਾ ਜਿਹੜਾ ਉਹ ਬੇਹੱਦ ਜ਼ਰੂਰੀ ਆ। ਜਦੋਂ ਤੱਕ ਕੌਮ ਦੇ ਵਿੱਚ ਏਕਾ ਨਹੀਂ ਹੋਊਗਾ, ਕੌਮ ਪ੍ਰਾਪਤੀਆਂ ਦੇ ਰਾਹ ਨਹੀਂ ਤੁਰ ਸਕਦੀ।
ਭਾਈ ਮਨੀ ਸਿੰਘ ਦੀ ਦ੍ਰਿੜਤਾ, ਕੁਰਬਾਨੀ ਤੇ ਕੌਮ 'ਚ ਏਕੇ ਪ੍ਰਤੀ ਭਾਵਨਾ ਅੱਜ ਦੇ ਧਾਰਮਿਕ ਆਗੂਆਂ ਨੂੰ ਵੱਡਾ ਸੁਨੇਹਾ ਦਿੰਦੀ ਹੈ। ਸੋ ਲੋੜ ਹੈ ਅੱਜ ਦੇ ਸੁਨੇਹੇ ਨੂੰ ਸੁਣ ਕੇ ਕੌਮ 'ਚ ਏਕੇ ਪ੍ਰਤੀ ਸੁਹਿਰਦਤਾ ਨਾਲ ਯਤਨ ਕਰਨ ਦੀ। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।